ਮੈਂ ਨਾ ਗਲਤ ਗੱਲ ਨਾ ਕਰਿਆ ਕਰ।
14,000 ਰੁਪਇਆ ਦਿੰਦਾ।
ਹੈ?
14।
ਕੋਈ ਨਹੀਂ, ਕੋਈ ਨੀ, ਕੋਈ 14 ਦੇ।
ਕਾਹਦੀ ਹੋਈ ਥੋੜੀ, ਕਾਹਦੀ ਹੋਈ ਗੱਲ?
ਹੈਂ?
ਗੱਲ ਹੋਈ ਸੀ।
ਕਾਹਦੀ ਗੱਲ ਹੋਈ?
ਪੈਸੇ ਦਿੱਤੇ ਹੋਣੇ ਕਹਿੰਦਾ ਤੂੰ।
ਚੱਲ ਤੂੰ ਗੱਲ ਤਾਂ ਫੜ ਕੇ ਦੱਸ ਦੇ।
ਉਹ ਨਹੀਂ, 14 ਕੋਈ।
ਉਹ ਥੋੜੀ ਜਿਹੀ ਲਿੱਸੀ ਐ।
ਓਹੋ,
ਕੋਈ ਨੀ, ਲਿੱਸੀ ਆ ਬੱਚੇ ਵੀ।
100 ਵਾਲੀ ਉਹ ਗੱਲ ਕਰੀ ਰਾਜੂ ਬਾਈ, ਆਪਾਂ ਨੇ ਆਪਾਂ ਕਿਹੜੇ ਤੂੰ ਮੁੱਲ ਇਹਦਾ ਬਹੁਤ ਕਰ ਲਿਆ ਬੱਕਰੀ ਦਾ, ਠੀਕ ਹੈ ਨੀ?
ਹੁਣ ਕੀ ਕਰਾਂ ਭਾਈ, ਹੋਰ ਗੁੰਜਾਇਸ਼ ਕੋਈ ਹੈ?
ਮੈਂ ਤੈਨੂੰ ਆਖਿਆ ਹੀ ਬਾਈਆਂ ਨਾਲ ਲੜੀਏ, ਹੁਣ ਲੜ ਪਏ ਨੇ।
ਲੜਨਾ ਤਾਂ ਕਾਹਨੂੰ, ਆਪਾਂ ਵਿਚਾਰੇ ਨੇ ਲੜਨਾ ਹੈ, ਉਰੇ ਮੇਲਾ ਦੇਖਣ ਆਏ ਆ।
ਉਹ ਜੇ ਨਵੇੜ, ਦੋ ਹੋਰ ਲੈਣੀਆਂ ਫਿਰ।
ਤੂੰ ਲੈ ਲੈ ਪਹਿਲਾਂ ਇਹਨੂੰ ਦਵਾ।
ਫਿਰ ਇਹਨੂੰ ਆ ਖੜ ਜਾ ਯਾਰ।
ਉਹ ਨਵੇੜ ਫਿਰ ਸੌਦਾ ਆਈ ਹੁੰਦਾ, ਮੈਂ ਹੋਰ ਕੀ ਆਖੇ ਨਾ ਨਵੇੜ।
ਸੌਦਾ ਨਵੇੜ।
ਇੰਨਾ ਥੱਲੇ ਥੋੜੀ ਹੁੰਦਾ ਬੱਚੇ
ਫਿਰ ਤੂੰ
ਨਹੀਂ ਮੈਂ ਨਾ ਨਵੇੜ।
ਆ।
ਵੀ 25 ਦੀ ਵੀ ਨਹੀਂ ਕੋਈ ਗੱਲ ਰੱਬ ਦਾ ਲੱਗਦੀ ਕਰ, ਸਾਨੂੰ ਦੱਸ ਰਸਤੇ ਪਾ।
ਰੱਬ ਲਾ ਦੀ, ਬੱਚੇ ਦੋ ਆ ਇਹਦੇ, ਦੇਖ ਲੈ ਬੱਚੇ ਵੀ ਕਹੇ ਸਾਹਮਣੇ
ਯਾਰ ਰਾਹ ਪਾ ਦੇ, ਰਾਹ ਪਾ
ਰਾਹ ਪਾ ਕੋਈ ਗੱਲ ਸਾਨੂੰ।
ਲੱਸੀ ਬਹੁਤ ਆ।
ਰਾਹ ਪਾ ਦੇ।
ਹੈ ਚੌਧਰੀ, ਰਾਹ ਪਾ ਸਾਨੂੰ ਕੋਈ।
ਹਾਂ, ਬਸ ਕੋਈ ਪੈਸੇ ਮੰਗ ਲੈ।
ਹਾਂ, ਲਿੱਸੀ ਆ ਉਹ, ਕ੍ਰਿਸ਼ਨ ਨੂੰ ਵੀ ਪਤਾ ਹੈ।
ਮੰਗ ਵੀ ਕੀ ਲਿਆ ਤੇਥੋਂ? ਕੀ ਮੰਗ ਲਿਆ ਰੋਕੜੀ ਨਹੀਂ?
ਹੋਰ ਮੰਗ ਲੈ, ਹੋਰ ਮੰਗ ਲੈ ਤੂੰ।
ਕੀ ਮੰਗ ਲਿਆ ਤੂੰ?
ਮੰਗ ਲਿਆ 25।
ਐ ਦੇਖ ਲੈ, ਸਾਰਾ ਰੋਹੀ ਹੋ ਗਈ ਢਿੱਡ ਚ ਉਹ ਕਹਿੰਦੇ ਸੇਵਾ।
ਆਹੇ
ਹੁਣ ਕੀ ਕਰੀਏ, ਰੱਬ ਨੇ ਲੈ ਲਏ,
ਉਹ ਬਾਈ ਉਰਾ ਰਸਤੇ ਪਾ ਦੇ ਸਾਨੂੰ ਕੋਈ ਗੱਲ।
ਹੈ ਉਹ
ਠੀਕ ਆ ਨਹੀਂ? ਰੱਬ
ਭਾਈ ਯਾਰ ਇੱਕ
ਰਾਜੂ,
ਨੇ
ਮਿੰਟ ਭਾ, ਭਰਾ ਮੇਰੀ
ਮੇਰੀ ਗੱਲ ਸੁਣ ਲੈ
ਆਹੋ ਕਰ ਲਏ।
ਗੱਲ, ਗੁੱਸਾ ਨਾ ਕਰੀ, ਬੜਾ ਰੱਖ ਦੇ ਉੱਥੇ ਤੂੰ ਸੌਦਾ ਕਰ ਯਾਰ।
ਵੀਰੇ, ਕਿਆ ਫਾਇਦਾ ਗੱਲਾਂ ਦਾ? ਕੱਚੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ।
ਚੱਲ ਗੱਲ
ਬੜੇ ਚੱਕੀ ਫਿਰਦਾ ਬੜਾ
ਕੱਚੀਆਂ ਜਿਹੀਆਂ ਗੱਲਾਂ, ਠੀਕ ਹੈ
ਤਾਂ ਦੱਸ,
ਆਪੇ ਪਾਲੂ ਮੁੰਡਾ,
ਗੱਲ।
ਗੱਲ ਦੱਸ ਦੇ ਇਹਨੂੰ।
ਘਰੇ ਰੱਖਣ ਲੈਣੀ ਹੁਣ।
ਹੁਣ ਤੂੰ ਦੱਸ ਲੈ, ਫੇਰ ਗੱਲ
ਹਜ਼ਾਰ ਖੰਡ ਆਪਾਂ ਘੱਟ ਕਰਦੇ।
ਕਿੰਨੇ ਚੋਂ ਯਾਰ?
ਬਣ ਗਈ ਰਾਜੂ।
ਕੀ ਕਰਦੇ, ਧੱਕਾ ਕਰਦੇ
ਬੱਚੇ ਦੋ ਆ।
ਦੋ ਨੇ ਬੱਚੇ, ਤਾਂ ਹੀ ਦਾ ਕਹਿਣਾ ਵੀ ਕੀ ਮੰਗਿਆ ਤੇ ਤੂੰ?
ਮਗਰੋਂ ਹੀ ਵੇਚਦਾ।
ਕੁਛ ਵੀ ਨਹੀਂ ਮੰਗਿਆ ਨੇ। ਬਾਕੀ ਚੱਲ ਕਰੀਏ ਰੱਬ
ਮੁੱਲ ਆਪਾਂ ਨੇ ਉਹੀ ਹਿਸਾਬ ਨਾਲ ਕਰਿਆ, ਜਦ ਮੰਗ ਲਿਆ ਤੇ ਬਹੁਤ ਆਪਾਂ ਨੇ ਆਪਣੀ ਕਰਤੀ ਯਾਰ, ਉਹ ਹਿਸਾਬ ਦੇ ਨਾਲ।
ਅਸਰ
ਹੂੰ
ਉਹ ਫਿਰ ਦੀ ਦੋ ਕਰੇ।
ਹਾਂ ਹਾਂ ਚੰਗੀ।
ਚੱਲ ਲਾ ਯਾਰ, ਕੀ ਲਾਉਣਾ ਦੇਊਗਾ ਨਾ ਦੇਊਗਾ ਯਾਰ, ਇਹ ਕੀ ਉਹਦੇ ਕੋਲੇ।
ਹੈਪੀ ਝੋਲੇ ਤਾਂ ਲਈ ਟੈਂਪੂ।
ਹਾਂ ਤੂੰ ਨਵੇੜ ਗਏ ਅੱਜ ਨਵੇੜ।
16,000 ਜੀ।
ਹਾਂ ਠੀਕ ਹੈ,
ਆਓ ਬਾਈ ਉਧਰ।
ਗੱਲ ਠੀਕ ਆ, ਅਗਲਾ ਦੇਵੇ ਨਾ ਦੇਵੇ ਉਹ
ਦੱਸ ਭਾਈ ਓ ਇੱਧਰ ਆ।
ਕਿੱਧਰ ਗਿਆ ਯਾਰ ਬਾਈ ਉਹ?
ਉਹ ਕਹਿੰਦਾ ਲੈ ਮੈਂ ਪਾ
ਉਹ ਫੇਰ
ਉਹ
ਦਾਂ।
ਪਾਣੇ ਆ ਗਾਨੀਆਂ
ਗਾਨੀਆਂ ਫੇਰ ਪਾਣੀ ਯਾਰ।
ਸਾਰਾ ਦਿਨ ਗਾਨੀਆਂ ਤੇ ਬੰਨੀ ਰੱਖੀ ਫਿਰ।
ਅਜੇ ਆਪਾਂ 20 ਮਿੰਟਾਂ ਨੂੰ ਅੱਗੇ ਗਾਣਾ ਗੁਣਾ ਪਾ ਲੈਂਦੇ ਫਿਰ।
ਆਹੋ, ਜਿਹੜੀ ਵਿਕਦੀ ਵੇਚ।
16,000 ਦਿੰਦਾ ਜੀ।
ਨਹੀਂ ਵੀਰ।
ਨਹੀਂ, ਕਿੱਥੇ ਪੂਰੀ ਹੋਊ?
ਉਹ ਕਿਆ ਫਾਇਦਾ ਕੱਚੀਆਂ ਜਿਹੀਆਂ ਗੱਲਾਂ ਕਰਦਾ, ਕੋਈ ਗੱਲ ਪੱਕੀ ਕਰਿਆ ਕਰ।
ਚੱਲ ਰਾਹ ਪਾ ਦੇ।
ਉਹ ਤਾਂ ਗਾਨੀਆਂ ਪਾਉਂਦਾ।
ਛੱਡ ਦੇ।
ਪਾ ਲੈਣ ਤੋਂ ਗਾਨੀਆਂ ਯਾਰ,
ਨਹੀਂ ਝਾਕ ਹੀ ਆਣੀ ਉਹਨੂੰ ਯਾਰ ਸੌਦੇ ਦੀ,
ਝਾਕ ਨਹੀਂ।
ਹਾਂ,
ਝਾਗ ਹੀ ਆਣੀ ਐ ਥੋੜੀ ਗੱਲ, ਬੰਦੇ 10
ਪਾ ਲੈਣ ਦੇ, ਪਾ ਲੈਣ
ਤੂੰ
ਖੜੇ ਤੂੰ
ਦੇ।
ਮੈਦਾਨ 'ਚ ਖੜਾ ਕੇ ਸਾਡੇ ਲਵੇ।
ਖੜ ਤੇ ਨਹੀਂ ਜਮਾਨਾ ਯਾਰ ਮਾਲ।
ਨਾ ਨਹੀਂ, ਬੱਕਰੀ ਤੇਰੀ ਰੱਖ ਲਈ।
ਹਾਂ ਤੂੰ ਮੈਦਾਨ ਤੇ ਖੜ। ਉਹ ਵੱਡੇ ਵੀਰ ਸੌਦਾ ਕਰਾਂਗੇ।
ਤੁਹਾਨੂੰ ਦੱਸਿਆ ਤਾਂ ਹੈਗਾ।
ਕਿਆ ਕਹਤਾ ਹੂੰ?
ਮੈਂ ਤਾਂ 24 ਕਹਿ ਤਾ।
ਠੀਕ ਆ
ਠੀਕ ਆ।
ਲਿੱਸੀ ਹੈ ਬੱਕਰੀ, 24 ਹੁੰਦਾ, 24 ਦੇ ਦਿੱਤੀ।
ਰਾਜੂ, ਤੂੰ ਵੀ ਲਿੱਸਾ ਪੈ ਗਿਆ ਉੱਪਰੋਂ
ਬੱਚਿਆਂ ਕਰਕੇ ਵੀ ਆ।
ਇਹਦੇ ਮਰ ਕਿਹੜੇ ਆ?
ਮੌਸਮ 2 ਮਹੀਨੇ ਹੋ ਗਏ ਫਿਰ ਹਾਂ 16 ਦੇ ਕੱਢੇ ਨੇ, ਤੈਨੂੰ ਪਤਾ ਹੀ ਆ।
ਤੂੰ ਵੀ ਲਿੱਸਾ ਪੈ ਗਿਆ। ਉਹ ਇੱਕੋ ਹੀ ਦੱਸ ਦੇ ਸਾਨੂੰ ਕਿੰਨੀ ਦੇਣੀ ਹੈ, ਸਹੀ ਗੱਲ ਤੇ ਆ ਜਾ।
ਪੁੱਛਣਾ ਰਾਇ ਕਰਨਾ, ਛੱਡ ਦੇ 24 24 ਵਾਲੇ ਚੱਕਰ।
ਹਾਂ।
ਚੱਲ ਰਾਜੂ, ਤੈਨੂੰ ਪਤਾ ਹੀ ਆ। ਬੱਲੇ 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 ਬੱਲੇ।
ਮਾਮਾ ਭਾਣਜਾ ਫੇਰ ਮਿਲਿਓ ਜੱਫੀ ਪਾ ਕੇ।
ਹਾਂ, ਨਹੀਂ ਬਣਨੀ ਨਹੀਂ ਫਿਰ।
20 ਤੋਂ ਥੱਲੇ ਆ ਕੇ ਗੱਲ ਕਰਾਂਗੇ।
ਭਾਈ ਹੋ ਲੈਣ
ਹੈ
ਨਾ ਵਿਚਾਲੇ ਆ ਜਾ
ਹੋ ਲੈਣ ਦੇ, ਆਪਾਂ ਨੇ ਗੱਲੇ ਨਹੀਂ ਰੱਖੀ ਯਾਰ।
ਮਾੜਾ ਹੀ
ਮੈਂ
ਮਾੜਾ
ਕੱਲਾ ਫਿਰ।
ਲੈਣੀ ਲੈਣੀ ਨਹੀਂ, ਤੂੰ ਜਾ।
ਜਿਹਾ। ਹਾਂ, ਹੋਰ ਫਿਕਰ ਨਾ ਕਰ।
ਧੱਕੇ ਨਾ ਕਰ ਸੌਦਾ।
ਅੱਛਾ,
ਨਹੀਂ ਨਹੀਂ ਯਾਰ,
ਆ ਜਾ ਬੱਬੂ,
ਠੀਕ ਹੈ, ਸਹੀ ਬਾਤ ਬਹੁਤ ਠੀਕ।
ਆ ਜਾ ਪੁੱਛ ਯਾਰ। ਉਹਨਾਂ ਨੇ ਕਰਨਾ।
ਆ ਇਹਦਾ ਦੱਸ ਵੀ ਘੁੰਗਰੂ ਵਾਲੀ ਦਾ।
ਚੱਲ ਐ ਕਹਿੰਦੇ
30,000।
ਉਹ ਭਰਾਵਾ
ਹਾਂ ਹਾਂ,
ਮਰ ਗਿਆ ਸੀ ਹੁੰਦਾ ਹੈ।
ਕੋਈ ਵੇਚੇਗਾ ਵੀ?
ਨਹੀਂ
ਉਹ ਭਰਾਵਾ ਵੇਖੀ
ਚਲੋ ਅਗਲਾ
ਆਪਣਾ ਮਾਰੇ।
ਮਾਰਾ ਇੱਧਰ ਰਿਸ਼ਤੇਦਾਰ ਹੈ।
ਉਹ ਵੇਚੇ ਨਾ ਵੇਚੇ, ਅਗਲਾ ਗੱਲਬਾਤ ਤਾਂ ਕਰਦਾ ਹੀ
ਆ ਬਾਈ
ਹਾਂ
ਹੈ।
ਦੱਸ ਉਹ ਬਹੁਤ।
ਬੰਬ ਕੱਢ ਦੇ ਆ ਵੇਖੀ ਬੱਕਰੀ ਦਾ 30,000 ਮੰਗ ਕੇ ਬਈ ਖਾਲੀ ਬੱਕਰੀ, ਥੋੜੇ ਚਿਰ ਦੀ ਗੱਭਣ।
ਮੰਗੂਗਾ ਹੀ, ਅਗਲੇ ਦਾ ਮਾਲ ਹੈ।
ਕਿੰਨੇ ਦੀ ਦੇਣੀ ਆ?
ਯਾਰ ਪੱਠ ਵੀ ਦੇਖ ਲੈ, ਕਬੂਤਰੀ ਵਰਗੀ ਆ। ਕਹਿੰਦਾ 30,000 ਮੰਗ ਲਿਆ ਤੇ ਤੂੰ ਕੀ ਮੰਗ ਲਿਆ?
ਕਿੰਨੇ ਦੇਣੀ ਆ?
ਹੋਰ ਪਾ ਦੇ।
ਤੂੰ ਵੀ ਬੋਲੀਆਂ ਪਵਾ ਦੂ,
ਆ ਦੇਖੀ ਜਰਾ ਤੂੰ ਤੇ ਮਾੜਾ ਹੈਪੀ ਆ ਯਾਰ ਨੂੰ ਨਿਗਾਹ ਰੱਖੀ ਵੀਰ।
ਦੱਸ, ਤੂੰ ਦੱਸ।
ਬੋਲੀਆਂ
ਪਾਊਗੀ ਤਾਂ ਫਿਰ ਹੁਣ ਨੀਚੋਂ ਨਾਲੇ ਫਲ ਮਿਲਦਾ ਨੀਚੋਂ ਨੂੰ
ਜਦੋਂ ਪਵਾਊਗੀ। ਬੋਲੀਆਂ ਪਾਉਣ ਵਾਲੀ ਗੱਲਾਂ ਨਹੀਂ ਹੈਗੀਆਂ ਰਾਜੂ, ਕੀ ਕਰੀਏ?
ਬੋਲੀਆਂ ਪਾਊਗੀ
ਪਵਾ ਦੂਗੀ।
ਬੋਲੀਆਂ ਪੈਣੀ ਜਦੋਂ ਪੈਣੀ।
ਰਾਜੂ ਨੂੰ ਪਤਾ।
ਅੰਮ੍ਰਿਤਸਰ ਜਾ ਕੇ।
ਹਾਂ ਕਿ ਨਹੀਂ ਰਾਜੂ?
ਇਹ ਅੰਮ੍ਰਿਤਸਰ ਜਾਂਦੇ ਉਹ ਲਾਣੇਦਾਰਾ ਬੋਲੀਆਂ ਪਵਾ ਦੇ
ਮਕਾ ਰਾਜੂ ਯਾਰ ਭਾਈ ਪਹਿਲਾਂ ਤਾਂ ਇੱਥੇ ਖੜੀ ਆ।
ਦੱਸ।
ਰਾਜੂ ਪਵਾ ਦੇ ਬੋਲੀਆਂ, ਤੂੰ ਹੀ ਪਵਾ ਆ।
ਯਾਰ। ਇਹਦਾ ਖੜਦਾ ਵੀ ਨਹੀਂ ਦਾ, ਇਹ ਤਾਂ
ਝੋਲਾ ਦੇ
ਉਹ ਦੱਸੋ ਤਾਂ ਸਹੀ ਕੁਛ।
ਉਹੀ ਉੜਿਆ ਫਿਰੀ ਜਾਂਦਾ। ਐ ਨਹੀਂ ਗੱਲ ਹੁੰਦੀ ਆ ਖੜ ਕੇ ਨਾ ਦੇ, ਧੱਕੇ ਨਾਲ ਥੋੜੀ ਖੋਹਾਂਗੇ।
ਹਾਂ, ਜਿਹੜੀ ਗੱਲ ਆ।
ਹਾਂ, ਦੱਸੋ।
ਉਹ ਕ੍ਰਿਸ਼ਨ ਨਾਲੋਂ ਵੀ ਪਰੇ ਹੋ ਗਿਆ, ਉਹ ਵੀ ਖੜ ਜਾਂਦਾ ਬੁੜਾ ਬੰਦਾ ਅੜ ਕੇ ਵਿਚਾਰਾ, ਹਲਦਾ ਹੀ ਨਹੀਂ, ਪੈਰ ਕੱਢ ਕੇ ਖੜ ਜਾਂਦਾ ਝੋਟੇ ਜਿਉਂ। ਪੱਕੀ ਗੱਲ ਦੱਸ ਕਿੰਨੇ ਦੀ ਦੇਣੀ ਹੈ?
ਕੋਈ ਵੇਚਣ ਦੀ ਦੱਸ।
ਹਾਂ
ਆਹਾਂ।
200 ਖੜ ਜਾ।
ਬੜਾ ਦੇਣਾ।
ਪੱਕੀ ਜੀ ਗੱਲ ਦੱਸ ਦੇ ਕਿੰਨੇ
ਇੰਨਾ ਨਾ ਉਹ
ਤੂੰ ਦੱਸ ਦੇ, ਤੂੰ ਦੱਸ ਦੇ।
ਹੈ।
ਲੈ ਝੋਲਾ ਦੇ।
ਮੈਂ ਹੀ ਦੱਸ ਦਿਆਂ, ਦੱਸ ਦਿਆਂ ਓਏ
ਮੈਂ ਤੈਨੂੰ ਦੱਸਤਾ।
ਦੱਸ ਦੇ ਜਿੰਨੇ ਦੀ ਪੱਠ ਹੈਗੀ ਉਹਨੇ ਦੀ। ਵੇਖ ਲਾ ਹੁਣ ਜਮਾ ਕਿਸੇ ਵੇਲੇ ਵਤਨ ਨਹੀਂ।
ਕਿੰਨੇ ਚਿਰ ਦੀ ਗੱਭਣ ਹੈ?
ਗੱਭਣ ਹੈਗੀ 2-2.5 ਮਹੀਨੇ ਦੀ ਆ।
ਓ ਯਾਰ ਖਾਲੀ ਕਰਕੇ ਲੈਣਾ ਬਾਈ ਮੈਂ।
ਮਰ ਜਾ, ਖੜ ਜਾ,
ਯਾਰ ਅਸੀਂ
2-2.5 ਮਹੀਨੇ ਦੀ ਗੱਭਣ ਆ।
2
ਗੱਬਣ ਕਰਕੇ ਦਿੰਦੇ ਆ
ਗੱਭਣ ਆ ਬੱਕਰੀ
ਮਿੰਟ ਮੰਗੇ ਦੇ, 2 ਮਿੰਟ
ਖਾਲੀ ਕਰਕੇ
ਖਾਲੀ ਕਰਕੇ ਲੈ ਕੇ
ਮੰਗੇ ਦੇ, 2 ਮਿੰਟ ਮੰਗੇ ਦੇ, 2 ਮਿੰਟ ਮੰਗੇ ਦੇ।
ਆਊਗਾ ਕਰਮ ਵਾਲਿਆ ਦੁੱਧ ਆਊਗਾ ਕਹਿੰਦਾ ਖਾਲੀ ਕਰਕੇ ਪਹਿਲੇ ਹੀ ਭਰਦੇ ਮਾੜੀ
ਖਾਲੀ ਹੈ ਯਾਰ ਬੱਕਰੀ ਕੋਲ। ਹਾਂ
ਦੇਖ ਲਾ।
ਆਸ ਨੂੰ ਤਾਂ ਧੱਕੇ ਖਾਂਦੇ ਫਿਰਦੇ।
ਯਾਰ ਲਿਖਾ ਦੀ, ਯਾਰ ਲਿਖਾ ਦੀ।
15 ਦੀ ਨਹੀਂ ਦੇਣੀ ਬਾਈ,
ਇੱਥੇ ਗੱਡੀ ਲਵਾ।
ਸੋਚੀ ਵੀ ਨਾ।
ਮੇਥੋਂ ਨਾ ਕਹਾ ਕੱਚਾ ਮੁੱਲ ਮੇਥੋਂ ਨਾ,
ਹਾਂ, ਇਹਨੂੰ ਪਤਾ।
ਕਿਉਂ ਅਗਲਾ ਮੈਨੂੰ ਕਹਿੰਦਾ ਰਾਜੂ ਨੇ ਮੁੱਲ ਵਿਗਾੜਤਾ।
ਓਏ 12 13 ਲੈ ਲੋ ਰੇਟ ਯਾਰ ਐਵੇਂ ਕਰੋ।
ਨਹੀਂ ਨਹੀਂ, ਇਹਨੂੰ ਪਤਾ ਰਾਜੂ ਨੂੰ।
ਬੱਕਰੀ 18,000 ਦੀ ਦਿਓ ਜੀ।
ਨਹੀਂ ਨਹੀਂ।
ਹੈ ਲੈ, ਮੈਂ ਤਾਂ ਪੱਕਾ ਮੁੱਲ ਲਾਤਾ, ਹੁਣ ਮਰਜ਼ੀ ਤੇਰੀ ਅੱਗੇ।
ਬਸ ਬਸ ਨਹੀਂ ਬਸ ਮੇਰੀ ਮਰਜ਼ੀ ਖਤਮ ਹੋ ਗਈ।
ਮੈਂ ਕਿਸੇ ਦੇ ਡੰਗਰ ਨੂੰ ਕੱਚਾ ਨਹੀਂ ਕਰਦਾ। ਫੰਡਰ ਹੈ ਜੇ ਗੱਭਣ ਹੈ।
ਮੇਰੀ ਮਰਜ਼ੀ ਖਤਮ ਹੋ ਗਈ।
ਹੈਂ
ਮੇਰੀ ਮਰਜ਼ੀ ਤਾਂ ਖਤਮ ਹੋ ਗਈ, ਚੱਕ ਤੇ ਫੱਟੇ।
ਹਾਂ, ਗਲਤ ਕੰਮ ਮੈਂ ਨਹੀਂ ਕਰਦਾ।
ਨਾ ਗਲਤ ਕੰਮ ਨਾ ਕਰੀ।
ਕਮੈਂਟ ਅਗਲਾ ਫਿਰ ਗਲਤ ਕਰੂ, ਰਾਜੂ ਐ ਕਰਦਾ ਰਿਹਾ, ਰਾਜੂ ਐ
ਆ ਓਏ, ਮਾੜੇ ਬੰਦੇ ਦਾ ਸੋਚਣਾ,
ਕਰਦਾ।
ਜਿਹੜਾ ਚਾਲ ਚੱਲਣ ਵਾਲਾ ਉਹਦਾ ਚੱਲ।
ਇਹ ਆਪਾਂ ਕਿੰਨੀਆਂ ਕੁ ਸਸਤੀਆਂ ਦਿੰਨੇ ਆ ਬਾਈ,
ਨਹੀਂ ਰਾਜੂ ਦੀ ਝਾਲ ਚੱਲਾਂਗੇ, ਰਾਜੂ ਵੇਚਦਾ।
ਉਹ ਨਹੀਂ ਨਹੀਂ, ਉਵੇਂ ਨਹੀਂ
ਆਪਾਂ ਕਿੰਨੀਆਂ ਕੁ ਸਸਤੀਆਂ ਦਿੰਨੇ ਆ, ਆਪਾਂ ਵੀ ਵਪਾਰੀ ਆ।
ਤੇਰ ਮਾਲ ਮੁੱਲੀ ਚੀਜ਼
ਇਹ ਜਿਹਾ ਲੈਤਾ ਜਾਂਦਾ ਹੋਵੇ।
ਚੱਲ ਯਾਰ ਚੰਗੀਆਂ ਲੈਨੇ, ਚੰਗੀਆਂ ਵੇਚਦੇ, ਤੂੰ ਛੱਡ ਗੱਲ, ਸੌਦਾ ਕਰ।
ਹਾਂ, ਸੌਦਾ 18,000 ਲਾਤਾ ਬਾਈ, 18,000 ਸਦੀਕ ਲਾਤਾ।
ਚੱਲ ਦੱਸ ਭਾਈ, ਖੁੱਲ ਕੇ ਦੱਸ ਯਾਰ।
ਉਹ ਨਹੀਂ
ਊਂ
ਖੁੱਲ ਕੇ ਕੀ ਦੱਸ ਅਜੇ ਵੀ ਕਹਿਣ ਨੂੰ ਹੀ ਆ ਚਾਚਾ ਵੇਚ।
ਵੀਰ,
ਤੈਨੂੰ ਕਾਹਦੇ ਬੁਖਾਰ ਚੜ ਗਿਆ?
ਉਹ ਵੀਰ, ਆਪਾਂ ਨੇ ਬਹੁਤੇ ਮੰਗੇ ਹੀ ਨਹੀਂ ਹੈਗੇ।
ਖੜਤਾ ਜਾਂ ਜਿਵੇਂ ਮਖਿਆਲ ਡੁੰਮਣਾ ਚੁੰਬੜਿਆ ਹੁੰਦਾ ਐਂ ਕਰਦਾ।
ਤੂੰ ਆ ਪੱਠ ਵੀ ਦੇਖ ਲੈ।
ਉਹ ਦੇਖ ਲਈ ਵੀਰੇ, ਕੋਈ ਇਹਦੇ ਮਗਰ ਕਿਹੜਾ ਬੱਚੇ ਖੇਡਦੇ ਦੋ।
ਫੰਡਰ ਹੈ ਚਾਹੇ ਗੱਭਣ ਹੈ, ਕੋਈ ਗਾਰੰਟੀ ਨਹੀਂ ਹਲੇ।
ਹਾਂ
ਗੱਡੀ ਗੁੱਡੀ ਲਵਾ ਦਾਂਗੇ।
ਆਪਦੀ ਖਾਲੀ ਕਰਕੇ ਲੈ।
ਹਾਂ, ਖਾਲੀ ਕਰਕੇ ਲੈ।
ਖਾਲੀ ਕਰਕੇ ਲੈ ਜਾਣਾ ਮੈਂ।
ਕੱਲ ਨੂੰ ਇਹਨਾਂ ਨੂੰ ਐ ਦੋਸ਼ ਦੇਂਗਾ।
ਦੱਸੋ ਮਹਾਰਾਜ, ਹਾਂ ਜਾਂ ਨਾ?
ਨਹੀਂ ਬਹੁਤ।
ਇਹ ਤਾਂ ਨਾ ਕਰਦਾ ਸਦੀਕ ਸਾਹਿਬ।
ਲੈ ਦੱਸ ਚਾਚਾ।
ਹੁਣ ਦੱਸ, ਆਪਾਂ ਤਾਂ ਕਹਿ ਤੀ ਤੈਨੂੰ ਮੋੜੀ।
ਫਿਰ ਹੁਣ ਕੀ ਕਹਿੰਦਾ? ਪਰਾਂ ਹੋ ਕੇ ਪੁੱਛ ਲੈ।
ਪੁੱਛੋ ਤਾਂ ਲਓ ਯਾਰ, ਬੋਣੀ ਕਰੋ ਯਾਰ, ਕਿਉਂ ਤੁਸੀਂ ਚਿੱਕੜ ਹੋਏ ਖੜੇ ਹੋ?
ਹਾਂ।
ਵੇਚੋ, ਮਾਲ ਵਿਕੀ ਜਾਂਦਾ ਯਾਰ। ਕੋਈ ਦੀਨਾ ਤੰਬੂ ਸਾਨੂੰ ਵਪਾਰੀ ਗਈ।
ਵੀ ਤੈਨੂੰ ਪਤਾ ਹੀ ਹੈ ਰਾਜੂ।
ਤੇਰਾ ਦੋ ਦੰਦ ਪੱਟ।
ਭਾਈ, ਉਹ ਤਾਂ ਬਾਜ ਸੁਣ ਲਈ ਬੱਬੂ।
ਆਪਾਂ ਕਾਹਨੂੰ ਤੈਨੂੰ ਉਹ ਕਰੀਏ। ਠੀਕ ਦੇ ਦਾਂਗੇ ਭਾਈ, ਗੱਲ ਮੁੱਕੀ।
ਕਹਿੰਦਾ 25 ਦੀ ਦੇ ਦਾਂਗੇ।
ਕੋਈ ਗੱਲ
ਹੁਣ ਤੂੰ ਦੇਖ ਲੈ, ਤੇਰਾ ਵਜਨ ਝੱਲਦਾ ਪੈਰ।
18.5 ਦੇ ਯਾਰ।
ਠੀਕ ਹੈ, ਮੈਂ ਇਕੱਠਾ 5000 ਘਟਤਾ, ਤੂੰ 500 ਦੀ ਢੂਹ ਮਾਰਦਾ ਸਾਡੀ।
ਉਹ ਕਹੀ ਜਾ 5000 ਜਿੰਨੇ ਦਾ ਮਾਲ ਹੈ ਤੇਰਾ ਅੱਜ ਤੋਂ ਉਹਨੇ ਬੱਕਰੀ ਲੈਂਦੇ।
500 ਦੀ ਤਾਂ ਅਸੀਂ ਪਰਵਾਹ ਹੀ ਨਹੀਂ ਮੰਨੀ ਕਦੇ। ਰਾਜੂ ਨੂੰ ਪਤਾ ਨਹੀਂ।
ਤੇਰਾ ਰਾਜੂ ਨੂੰ ਸਾਡਾ ਹੀ ਪਤਾ ਹੈ, ਵਿੱਚ ਤੇ ਖੜ ਕੇ ਪਿੱਛੇ ਵੀ ਨਹੀਂ ਹਟਦੇ।
ਅੱਛਾ, ਅਸੀਂ ਵੀ ਨਹੀਂ ਇੱਧਰ, ਅਸੀਂ ਵੀ ਨਹੀਂ ਹਟੇ।
ਨਾ ਹਟਦੇ ਨਹੀਂ ਪਿੱਛੇ ਗੁਆਰ, ਪੱਕੇ ਨੇ ਵੀ।
ਪੁੱਛ ਲੈ ਰਾਜੂ ਨੂੰ, ਪੁੱਛ ਲੈ ਕਦੇ ਭੱਜੇ ਸੀ।
ਦੇਖੀ, ਹਟਦੇ ਨਹੀਂ ਗੱਲ ਇਹ।
19,000 ਦੀ ਹੋ ਗਈ, ਰੁਪਈਏ ਲਾ ਲਾ ਫੜ।
ਨਹੀਂ, ਰਾਜੂ ਨੂੰ ਪੁੱਛ ਲੈ ਕਦੇ ਭੱਜੇ ਆ ਰਾਜੂ।
ਠੀਕ ਹੈ ਕਿ ਨਹੀਂ? ਸਹੀ ਹੈ।
ਸਹੀ ਹੈ।
ਆ ਫੜ।
ਨਹੀਂ, ਮਹਿੰਗੀ ਹੈ।
19,000 ਦੀ ਪੈਸੇ ਦੇ, ਮਹਿੰਗੀ ਭੈਣ ਦਾ ਨਾ ਫਿਰ ਜੋ ਮਾਰ।
ਪੈਸੇ ਕੱਢ।
ਲਾਣੇਦਾਰ ਨੇ ਕਰਤੀ, ਹੁਣ ਮਹਿੰਗੀ ਆਊਗੀ।
ਹਾਂ, ਲਿਆ ਉਰੇ।
ਚੱਲ ਦੇ ਰੁਪਏ।
ਕੱਢ ਉਰੇ।
ਉਹ ਨਹੀਂ ਵੀਰ,
ਆ ਦੇ ਦੇ ਲਿਖਾਈ ਬਸ।
ਹੈ
ਨਹੀਂ ਉਨੀ ਜਿੱਥੇ ਤੈਨੂੰ ਕਿਹਾ ਵੀ ਉੱਥੇ।
ਹੈ।
ਬਸ ਫਿਰ, ਜੇ ਨਹੀਂ ਮੰਨਦਾ ਭਾਈ, ਠੀਕ ਹੈ। ਨਹੀਂ
ਦੱਸ ਯਾਰ ਉਹ ਬਾਈ, ਹੁਣ ਤੂੰ ਮੈਂ ਤੇਰੀ ਕਦਰ ਕੀਤੀ ਹੈ।
ਓਏ ਦੱਸ ਕੀ ਗੱਲ।
ਯਾਰ, ਮੇਰੀ ਕਰੀ ਆ, ਮੈਂ ਮੰਨਦਾ
ਉਹ ਬੁਰੇ ਦੰਦਾਂ ਵਾਲਿਆ, ਤੇਰੀ ਕਦਰ ਕਰੀ ਹੈ, ਬੱਕਰੀ ਦੀ ਨਹੀਂ ਕੀਤੀ।
ਉਰੇ ਫੜਾ, ਉਰੇ ਆ ਯਾਰ
ਯਾਰ। ਤੂੰ ਕੀ
ਯਾਰ
ਵੀਰ, ਉਰੇ ਆ।
ਖਾਣੇਗਾ, ਪਤਾ ਕੀ ਗੱਲ
ਪਾਦਾ ਭਰਾ ਦੇ
ਉਰੇ ਤਾਂ ਆ ਯਾਰ, ਉਰੇ ਤਾਂ ਆ।
ਆ ਯਾਰ, ਚੱਲ
ਹਾਂ ਦੱਸ।
ਦੋ ਭਾਈ ਇਕੱਠੇ ਸੌਦਾ ਕਰਦੇ,
ਹਟ ਜਾ
ਹਾਂ।
ਵਧੀਆ ਹੁੰਦਾ।
ਹਾਂ ਦੱਸ।
ਆ ਫੜ ਯਾਰ, ਫਰਕਦਾਰ ਮੰਨ ਵੀ ਲਈ ਜਦੋਂ ਕਿਸੇ ਦੀ ਮੰਨ ਲਿਆ ਕਰ।
ਕੋਈ ਇੰਨੇ ਫਰਕ ਨਾਲ ਧੜਕਣਾ। ਹਾਂ ਦੱਸ ਦੱਸ ਦੱਸ।
ਆ ਯਾਰ, ਇਹ ਗਰਮ ਹੈ।
ਮੈਨੂੰ ਦੱਸ ਤਾਂ ਸਹੀ ਯਾਰ, ਕਿਆ
ਦਲਾਲੀ ਰਾਜੂ ਦੀ ਹੈ, ਦਲਾਲੀ ਰਾਜੂ ਦੀ ਹੈ, ਸੁਣਨਾ ਮੇਰੀ ਗੱਲ,
ਤੂੰ ਮੋੜ ਦੀ, ਤੂੰ ਮੋੜ ਦੀ।
ਕੋਈ ਨਹੀਂ, ਕੋਈ ਨਹੀਂ।
ਦਲਾਲੀ
ਓਏ ਲੈਂਦਾ ਨਹੀਂ
ਦਲਾਲੀ ਦਾ ਉਹਦੀ ਯਾਰ।
ਯਾਰ, ਤੂੰ ਮੈਂ ਨਾ ਖੇੜੀਆਂ ਗੱਲਾਂ ਕਰੀ ਜਾਂਦਾ।
ਆ ਫੜ। ਓ ਮਾਮਾ, ਇੱਧਰ ਦੇਖ,
ਕੋਈ ਨਹੀਂ, ਕੋਈ ਨੀ।
ਹਾਂ
ਆ ਲੈ 20,000 ਦੀ ਬੱਕਰੀ ਹੋ ਗਈ।
ਪੰਜ ਨਾ
ਨਹੀਂ 20 ਦੀ।
ਤੇਰਾ ਬੜਾ
ਨਹੀਂ।
ਪੰਜ ਦੀ ਨਹੀਂ ਮੰਨਦੇ ਬਸ। ਉਰੇ ਫੜਾ ਮੇਰਾ ਸਮਾਂ।
ਬਸ।
ਉਰਾਂ ਦੇ ਖੜੇ
ਉਹ ਨਹੀਂ ਨਹੀਂ,
ਬਸ ਬਸ ਹੁਣ ਰਾਜੂ
ਲੈ ਬੱਕਰੀ ਮੈਂ ਇਹਨੂੰ ਉਹ ਲਾਠੀ ਖੜ
ਉਹ ਨਹੀਂ ਲੈਣੀ ਨੀ ਆਪਾਂ।
ਛੱਡ ਦੇ
ਨਹੀਂ ਨਹੀਂ, ਇੱਕ ਮਿੰਟ, ਉਹ ਆਪਾਂ ਲੈਣਾ ਨਹੀਂ।
ਗਵਾਰ ਨੂੰ ਨਾ ਬਣਾ ਲੈਂਦੇ ਗੱਲਬਾਤ। ਬਾਹਰ ਛੱਡ ਦੇ ਲਾਟੀ ਕੋ।
ਉਹ ਨਹੀਂ ਲੈਣੀ ਯਾਰ, ਛੱਡ ਉਹ ਛੱਡ, ਮੈਂ ਕਿਹਾ ਯਾਰ ਮੈਂ 18 ਦੀ ਵੀ ਨੀ ਲੈਣੀ।
ਹਾਂ, ਉਰੇ ਆ, ਉਰੇ ਆ, ਅੜੀਆਂ ਛੱਡ ਦੇ, ਅਰੇ
18 ਦੀ ਵੀ ਲੈਣੀ ਯਾਰ।
ਲੈ।
ਨਹੀਂ, ਮਹਿੰਗੀ ਹੈ ਬੱਕਰੀ, ਫੰਡਰ ਬੱਕਰੀ 2.5 ਮਹੀਨੇ
ਬੰਦਾ ਹੀ ਭੱਜ ਗਿਆ, ਹੁਣ ਮੈਂ ਕੀ ਕਰਾਂ?
ਚੱਲ 20 ਦੀ ਕਹਿਤੀ ਯਾਰ, ਜਾਂ 20,000 ਦੀ ਫੜ।
ਚੱਲ ਕੋਈ ਨਹੀਂ।
ਲੋਟ ਦਾ ਵੀ ਨਾਸ ਮਾਰਤਾ।
ਉਸੇ ਦੇ ਹੀ ਆ, ਉਹੀ 20,000 ਦੀ ਦੇ ਹੁਣ।
ਨਹੀਂ ਖਾ, ਗਰੰਟੀ ਦੇਗਾ? ਇੰਨੇ ਬੰਦੇ ਸੁਣਦੇ ਆ, ਮੂਵੀ ਬਣਦੀ ਹੈ।
ਉਹ ਗਾਰੰਟੀ,
ਬੱਕਰੀ ਜਿੰਨੇ ਦੀ ਅੱਖ ਰਾਜੂ ਉਨੇ ਦੀ ਲਵਾਂਗੇ, ਬੋਲ ਲਿਖ ਕੇ ਲਿਜਾਊਂਗਾ ਮੈਂ।
ਗਾਰੰਟੀ ਵਾਲੇ
ਹਾਂ।
ਹਾਂ, ਕਿੰਨੇ ਚਿਰ ਦੀ, ਕਿੰਨੇ ਚਿਰ ਦੀ ਗਰੰਟੀ ਦਿੰਦਾ?
ਲੈ ਗਾਰੰਟੀ ਹੈ 2 ਮਹੀਨੇ,
ਕਿੰਨੇ ਚਿਰ? 2.5 ਮਹੀਨੇ ਦੀ, 2.5 ਮਹੀਨੇ ਦੀ ਨਾ
ਆ ਗੁਆਰ।
2 ਮਹੀਨੇ ਦੀ, ਚਾਰ ਦੀ ਥੋੜੀ ਕਹਿ ਤੈਨੂੰ।
ਸੂਈ ਬੱਕਰੀ ਫ੍ਰੀ ਰੱਖੂੰਗਾ ਤੇ ਦੁੱਗਣਾ ਦੇਵਾਂਗਾ ਮੈਂ।
ਆ ਚਾਰ 2 ਮਹੀਨੇ ਦੀ ਹੈ,
ਆ ਮੂਵੀ ਬਣੀ ਜਾਂਦੀ ਆ।
ਦੁੱਗਣੇ ਲਵਾਂਗੇ ਬੋਲ
ਹਾਂ, ਇਹ ਸੁਣ ਲੈ,
ਲੈ
ਕਰਾ ਇੰਨਾ ਸਰ ਜੇ ਇੱਕ ਦਿਨ ਦੀ ਵੀ
ਮੂਵੀ ਬਣੀ ਜਾਂਦੀ ਹੈ
ਗਾਰੰਟੀ
ਹੋਵੇ ਬੱਕਰੀ।
2.5 ਮਹੀਨੇ, 3
ਫੰਡਰ ਏ,
2 ਮਹੀਨੇ ਦੀ।
ਮਹੀਨੇ ਦੀ ਸੰਭਾਲ ਲਾਂਗੇ।
ਫੰਡਰ ਭਰਾਵਾ ਏ, ਪਿਓਰ ਫੰਡਰ।
ਬੋਲੋ
ਉਹ ਪਿਓਰ ਫੰਡਰ ਸਾਡੇ ਕੋਲ
ਬੱਕਰੀਆਂ ਚਾਰਦੇ ਅਸੀਂ, ਗਲੀਆਂ ਨਹੀਂ
ਯਾਰ, ਤੂੰ ਬੋਲ
ਬੱਕਰੀਆਂ,
ਚਾਰਦੇ।
ਯਾਰ, ਫੰਡਰ ਦਾ ਫਾਇਦਾ
ਬੱਕਰੇ ਨੇ ਬੱਕਰਾ ਵਿੱਚ ਖੜਦਾ,
ਹਾਂ, ਗਲੀਆਂ ਨਹੀਂ ਚਾਰੀਆਂ ਬੱਕਰੀ
ਗੱਬਣ ਗੱਬਣ ਕਰੀ ਜਾਂਦਾ।
ਬੱਕਰੀ ਕੱਲੀ ਚ ਬੋਲ ਪੈਂਦੀ ਹੈ।
ਚਾਰ, ਬੱਕਰੀ ਫੰਡਰ ਆ, ਇੱਕ ਦਿਨ ਦੀ ਵੀ ਨਹੀਂ,
ਹਾਂ
ਚੱਲ ਕੋਈ ਗੱਲ ਨਹੀਂ ਫੇਰ, ਨਹੀਂ ਹੈਗੀ ਰਹਿਣ, ਨਹੀਂ ਹੈਗੀ ਰਹਿਣ, ਨਹੀਂ ਹੈਗੀ ਰਹਿਣ,
ਇੱਕ ਦਿਨ ਦੀ ਵੀ ਕਰਾ ਅਲਟਰਾਸਾਊਂਡ, ਪੈਸੇ ਮੇਰੇ
ਹਾਂ,
ਨਹੀਂ ਹੈਗੀ ਰਹਿਣ।
ਤੇ ਜਾਂ 20 ਨਾਲ ਦੇ। ਕਿੱਥੇ
ਬੋਲ, ਸੰਭਾਲ
ਬੱਕਰਾ ਬੱਕਰਾ
ਫਿਰਦਾ ਏ?
ਲੈਂਦੇ 3 ਦਿਨ, 2.5 ਮਹੀਨੇ ਦੱਸਦਾ ਤੂੰ, 3 ਮਹੀਨੇ ਸੰਭਾਲਾਂ।
ਵਿੱਚ ਖੜਦਾ, ਬੱਕਰੀਆਂ ਭੈਣ ਦੁਨੀਆ ਬੋਲ ਪਈ, ਇਹ ਨਹੀਂ ਬੋਲਦੀ।
ਅੱਜ ਬੱਕਰੀ ਸੂਪ ਹੋਵੇ ਤੇ ਸਾਡੀ ਯਾਰ, ਤੂੰ ਰੁਪਈਏ ਦੁੱਗਣੇ ਲਈ ਨਹੀਂ, ਪੰਚਾਇਤ ਸੁਣਦੀ
ਚੱਲ
ਖਾਲੀ ਇੱਕ ਦਿਨ ਦੀ ਵੇਣੀ
ਆ, ਮੂਵੀ ਬਣੀ ਜਾਂਦੀ ਹੈ।
ਚੱਲ ਕੋਈ ਨਹੀਂ, ਖਾਲੀ ਆ, ਖਾਲੀ ਰਹਿਣ।
ਭਰਾਵਾ, 500 ਕਿੱਥੇ ਆ?
ਹਾਂ, ਇਹ ਬੱਕਰੀ ਹੈ ਜੀ।
ਰਾਜੂ ਪਰ ਲੈਣੀ ਨਹੀਂ ਬਾਈ ਯਾਰ, ਖਾਲੀ ਆ ਬੱਕਰੀ।
ਉਹ ਫੜ 20 ਦੀ ਫੜ ਯਾਰ।
ਗਰੰਟੀ ਲੈ। ਉਹ ਫੜਦੇ 20 ਦੀ, 21 ਦੀ ਫੜਦੇ ਮੈਂ ਯਾਰ, 21 ਦੀ ਫੜਦੇ, ਗੱਬਣ ਦੀ ਗਰੰਟੀ ਲਵੇ।
ਫੜ ਯਾਰ 20 ਦੀ।
21 ਦੀ ਫੜੇ, ਗੱਬਣ ਦੀ ਗਰੰਟੀ ਲਵੇ, ਬੋਲੀ ਬਣਦੀ ਹੈ।
ਉਹ ਸਹੀ ਆ ਭਰਾ।
ਬੋਲ।
ਉਰੇ ਆ।
ਓ ਕਿੱਥੇ ਰਜਾ?
ਓਏ ਗਾਰੰਟੀ ਨਹੀਂ ਲੈਂਦਾ।
ਗਰੰਟੀ ਲਵੇ।
ਤੈਨੇ ਗਰੰਟੀ ਤੋਂ ਕੀ ਲੈਣਾ ਹੈ?
ਯਾਰ 20 ਦੀ ਫੇਰ ਲਵਾਂਗੇ ਯਾਰ।
ਕਿਉਂ ਫੰਡਰ ਕੀ ਕਰਾਉਣੀ ਹੈ ਜੀ?
ਫੰਡਰ ਕੀ ਕਰਾਉਣੀ ਆ 20 ਦੀ?
ਇੱਥੇ
ਸੂਈ ਨਹੀਂ ਪਸਮੀ।
ਉਰੇ ਆ, ਉਰੇ।
ਯਾਰ ਮੈਂ ਹੁਣ
ਉਰੇ ਆ।
ਅਸੀਂ 2 ਮਹੀਨੇ ਦਾ ਦੱਸ ਦਿਆਂਗੇ ਬੱਚਾ, 20 ਦਿਨਾਂ 15
ਰੋਜ਼ ਵੇਚਦਾ ਨਹੀਂ ਮੈਂ।
ਹੁਣ 2 ਮਹੀਨੇ ਦਾ ਬਾਹਰ ਨਿਕਲਣ ਲੱਗਿਆ ਤੇ ਬੱਚਾ 2 ਮਹੀਨੇ 2 ਮਹੀਨੇ ਦੀ ਕਿੰਨੀ ਕੁ ਹੁੰਦੀ ਹੈ?
ਮਹੀਨੇ ਦਾ ਹੀ ਦੱਸ ਦਿਆਂਗੇ ਬੱਚਾ। ਹੈ ਤੂੰ ਲਾ ਗਰੰਟੀ ਯਾਰ, 21,000 ਦੀ ਲੈਂਦਾ ਯਾਰ ਤੂੰ, 20 ਦੀ ਛੱਡ, 21 ਦੀ ਲੈਂਦਾ, ਮੈਂ ਲੈਂਦਾ ਲੈ ਕੇ ਤੇ ਬੰਦੇ ਦੇ ਆਲਾ ਫੜ ਪੈ।
ਕਿਆ ਤੂੰ ਨਹੀਂ?
ਜੇ ਨਾ ਸੂਈ ਤਿੰਨਾਂ ਮਹੀਨੇ ਦਾ ਰੁਪਈਆ 50,000 ਚੱਕੂਗਾ, ਨਹੀਂ ਤੇ 21 ਗਿਆ ਜਾਂ ਤੂੰ ਨਹੀਂ 50,000।
ਉਹ ਤੂੰ ਯਾਰ ਬਹੁਤੀਆਂ ਗੱਲਾਂ ਨਾ ਕਰ, ਜੇ ਲੈਣੀ ਤਾਂ ਗੱਲ ਕਰ ਤੂੰ ਬਹੁਤੀਆਂ ਗੱਲਾਂ
ਉਹ ਚੱਲ ਗਾਂਹ ਨੂੰ ਯਾਰ ਆਇਓ।
ਚੱਲ ਯਾਰ
ਹਾਂ।
ਫਿਰ ਤੂੰ ਫੰਡਰ ਕਰਕੇ ਵੇਚ।
ਦੇ ਦੇ ਜਿੰਨੇ ਮੰਗਦਾ ਦੇ ਦੇ, ਦੇ ਦੇ।
ਵੀ ਇਹ ਗੱਬਣ ਤੇ ਲਵਾਈ ਜਾਂਦਾ।
ਪੰਜ ਪੰਜ ਮੰਗਦਾ, ਸਾਢੇ ਪੰਜ ਮੰਗਦਾ, ਦੇ ਦੇ
ਗੱਬਣ ਦੇ ਪੈਸੇ ਲਵਾਈ ਜਾਂਦਾ ਬਾਈ ਤੂੰ।
ਉਹ ਬਾਈ ਗੱਬਣ ਆ ਬੱਕਰੀ,
ਜਿੱਥੇ ਆਉਂਦਾ
ਲੈ ਕੇ ਦੇਗਾ।
ਉਹ ਗੱਲ ਨਹੀਂ ਹੈਗੀ।
ਆ ਵੇਖ ਲੈ ਯਾਰ, ਤਾਰਾਂ ਕਹੀ ਜਾਂਦੀ ਯਾਰ, ਚਲਾਈ ਛੱਡ
ਗੱਲ ਸੁਣ ਲੈ,
12 ਦੇਗੀ।
ਦਿਓ।
ਦੇਗੀ
ਗੱਲ ਸੁਣ
ਤਾਰਾਂ ਕਹੀ
ਤਾਰਾਂ,
ਲੈ,
ਜਾਂਦੀ ਆ।
ਤਾਰਾਂ ਦੇਗੀ, ਦੇਗੀ
ਉਹ ਗੱਲ ਸੁਣ ਲੈ, ਇਹਦਾ ਫੰਡਰ ਆ।
ਉਹ ਮੈਂ ਵੇਖ
ਤਾਰਾਂ।
ਇੱਧਰ ਗੱਲ ਸੁਣ ਲੈ, ਮੈਂ ਕਹਿੰਦਾ ਇਹ ਫੰਡਰ ਆ, ਮੰਨ ਗਿਆ?
ਫੰਡਰ ਦੇ
ਸਾਨੂੰ ਪੁੱਗਦੀ ਆ ਇੰਨੇ ਦੀ ਭਾਈ ਦੇਣੀ ਆ, ਤੁਹਾਨੂੰ ਪੁੱਗਦੀ ਆ ਲੈ ਲਓ, ਨਹੀਂ ਨਾ
ਆਹ ਗੱਲ ਆ ਗਈ ਸਵਾਦ ਦੀ।
ਗੱਲ ਖਤਮ ਹੈ।
ਠੀਕ ਆ? ਨਹੀਂ ਐਵੇਂ ਕਾਹਨੂੰ ਗਾਹ ਪਾਇਆ,
ਹਾਂ,
ਨਹੀਂ, ਇਹ ਸਵਾਦ ਤਾਂ ਹੈ ਗੱਲ ਦਾ।
ਠੀਕ ਆ? ਨਹੀਂ ਜਾ ਐਂ ਕਰ ਲੋ।
ਨਹੀਂ ਨਹੀਂ ਬਾਈ,
ਡਰਦੇ ਭਾਈ, ਮੁੱਲ ਨਹੀਂ ਲਾਉਂਦੇ ਗਾਹਕੀ
ਨਹੀਂ ਸਾਨੂੰ ਤਾਂ ਇੰਨੇ ਦੀ ਪੁੱਗਦੀ
ਅਸੀਂ ਗੱਬਣ ਦੇ ਹਿਸਾਬ ਨਾਲ ਪੈਸੇ ਲਾਈ ਜਾਂਦੇ
ਆਪਾਂ ਹੁਣ ਦੇਖ ਕੇ ਚੱਲਦੇ
ਯਾਰ, ਤੂੰ ਫੰਡਰ ਦੇ
ਰਾਜੂ
ਆ।
ਹਿਸਾਬ ਨਾਲ ਮੈਂ ਕਹਿੰਦਾ ਤੂੰ ਜਾ
15,000 ਦੀ ਲੈਣਾ
ਬੱਕਰੀ ਦਾ ਫੁੱਟਦੀ ਹੈ।
ਚੱਲ ਤੁਸੀਂ ਫੰਡ ਹੈ, ਅਸੀਂ
ਕੀ ਕਹੀਏ ਇਹਨਾਂ
ਫੰਡਰ 15।
30 ਦੀ ਵੀ ਨਹੀਂ ਲੈਣੀ।
ਨੂੰ, ਪਤਾ ਹੀ ਆ।
ਬਸ ਠੀਕ।
ਗੱਲ ਮੁੱਕੀ ਉਈਓ ਕਾਹਨੂੰ ਕਰ।
ਜੇ ਗੱਬਣ ਦੀ ਗਾਰੰਟੀ ਲੈਣਾ 20 ਚੱਕ।
ਉਹ ਜਾਣਦੇ ਜਾਣਦੇ ਵੀਰੇ।
ਲੈ ਯਾਰ, ਤਾਂ ਦੋਨੇ ਪਾਸੇ ਆ ਜਾਣਾ।
ਕੌਣ?
ਉਹ ਮੈਂ ਗੱਬਣ ਕਰਕੇ ਲਈ ਜਾਂਦਾ ਸੀ ਬਾਈ ਨੇ।
ਮੈਂ ਫੰਡਰ ਕਰਕੇ ਦਿੰਨਾ ਸੀ, 25 ਤੋਂ ਘੱਟ ਦੇਣੀ ਨਹੀਂ।
ਬਸ।
ਲੈਣੀ ਆ ਲੈ, ਨਹੀਂ ਤੇਰੀ ਮੌਜ ਆ। ਕਾਹਨੂੰ ਉਈਓ ਉਹ ਕਰਿਆ
12 ਤੇਰੀ।
ਤੈਂ ਜ਼ਿੰਦਗੀ ਗਾਲਤੀ, ਅਸੀਂ ਵੀ ਜ਼ਿੰਦਗੀ ਉਹ ਗਾਲਤੀ ਇਸੇ ਕੰਮ।